ਮੰਨਿਆ ਜਾਂਦਾ ਹੈ ਕਿ ਇਸ ਘਟਨਾ ਸਮੇਂ ਸਿੱਖਾਂ ਦੀ ਗਿਣਤੀ ਬੀਬੀਆਂ, ਬੱਚੇ ਅਤੇ ਬਜ਼ੁਰਗਾਂ ਸਮੇਤ 15,000 ਦੇ ਕਰੀਬ ਸੀ। ਸਿੰਘਾਂ ਦੀ ਅਗਵਾਈ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ, ਨਵਾਬ ਕਪੂਰ ਸਿੰਘ ਅਤੇ ਜੱਸਾ ਸਿੰਘ ਆਹਲੂਵਾਲੀਆ ਕਰ ਰਹੇ ਸਨ। ਲਖਪਤ ਰਾਏ ਵੱਲੋਂ ਸਿੰਘਾਂ ਤੇ ਚੜ੍ਹਾਈ ਦੀ ਤਿਆਰੀ ਦੌਰਾਨ ਪਤਾ ਲੱਗਾ ਕਿ ਸਿੱਖ ਕਾਹਨੂੰਵਾਨ ਦੀ ਛੰਭ ਵਿੱਚ ਜਾ ਵੜੇ ਹਨ, ਤਾਂ ਉਸ ਨੇ ਸਿੱਖਾਂ ਨੂੰ ਘੇਰਾ ਪਾ ਕੇ ਹਮਲਾ ਕਰ ਦਿੱਤਾ। ਸਿੰਘਾਂ ਨੇ ਲਖਪਤ ਰਾਏ ਦੇ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ। ਦੂਜੇ ਹਮਲੇ ਦੌਰਾਨ ਬੰਦੂਕਾਂ ਵਾਲੇ ਦਸਤੇ ਨੂੰ ਅੱਗੇ ਕੀਤਾ ਅਤੇ ਫਿਰ ਤੋਪਾਂ ਰਾਹੀਂ ਅੱਗ ਲਾਉਣ ਵਾਲੇ ਗੋਲੇ ਦਾਗੇ ਗਏ। ਤੋਪਾਂ ਦੀ ਸਹਾਇਤਾ ਨਾਲ ਸਿੱਖਾਂ ਨੂੰ ਪੜੋਲ ਅਤੇ ਕਠੂਆ ਵੱਲ ਨੂੰ ਧੱਕ ਦਿੱਤਾ। ਕੁਝ ਸਿੱਖਾਂ ਨੇ ਪਹਾੜੀ ਰਾਹ ਨੂੰ ਚੁਣਿਆ। ਉਹ ਮੰਡੀ ਅਤੇ ਕੁੱਲੂ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਭਗ 6 ਮਹੀਨੇ ਖੱਜਲ ਖੁਆਰ ਹੁੰਦੇ ਰਹੇ। ਉਹਨਾਂ ਨੂੰ ਪਹਾੜੀ ਇਲਾਕੇ ਵਿੱਚ ਕਈ ਪ੍ਰਕਾਰ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਅਖੀਰ ਉਹ ਘੁੰਮਦੇ ਘੁਮਾਉਂਦੇ ਹੋਏ ਕੀਰਤਪੁਰ ਦੇ ਸਥਾਨ ਤੇ ਇਕੱਤਰ ਹੋਏ। ਦੂਸਰੇ ਪਾਸੇ ਸਿੰਘਾਂ ਨੇ ਬਿਆਸ ਦਰਿਆ ਨੂੰ ਪਾਰ ਕਰਨ ਦਾ ਫੈਸਲਾ ਕੀਤਾ। ਰਾਵੀ ਤੋਂ ਬਿਆਸ ਦਰਿਆ ਤੱਕ।